ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀ ਐਸ ਸੋਢੀ। ਸਰਬ ਨੌਜਵਾਨ ਸਭਾ ਨੇ ਇੱਕ ਲੋੜਵੰਦ ਵਿਦਿਆਰਥੀ ਨੂੰ ਵਰਦੀ ਤੇ ਸਟੇਸ਼ਨਰੀ ਸਮੇਤ ਭੇਂਟ ਕੀਤਾ ਨਵਾਂ ਸਾਈਕਲ। ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ ਵੱਲੋਂ ਅੱਜ ਸਥਾਨਕ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲੜਕੇ, ਪੁਰਾਣਾ ਡਾਕਖਾਨਾ ਰੋਡ ਦੇ ਕੈਂਪਸ ਵਿੱਚ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਜੀ ਦੀ ਅਗਵਾਈ ਹੇਠ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਤੀ ਉਤਸ਼ਾਹਿਤ ਕਰਨ ਦੇ ਮਕਸਦ ਨਾਲ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਅਲਾਇੰਸ ਇੰਟਰਨੈਸ਼ਨਲ ਦੇ ਡਾਇਰੈਕਟਰ ਓਵਰਸੀਜ਼ ਜਤਿੰਦਰ ਸਿੰਘ ਕੁੰਦੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਦ ਕਿ ਵਿਸ਼ੇਸ਼ ਮਹਿਮਾਨਾਂ ਵਜੋਂ ਸਭਾ ਦੇ ਸਲਾਹਕਾਰ ਕਮੇਟੀ ਮੈਂਬਰ ਅਵਤਾਰ ਸਿੰਘ ਮੰਡ, ਰਸ਼ਪਾਲ ਰਾਏ, ਪ੍ਰਭਜੋਤ ਸਿੰਘ ਪੰਡਵਾ, ਮੈਡਮ ਰੀਟਾ, ਮਾਸਟਰ ਨਰੇਸ਼ ਕੋਹਲੀ, ਪਰਮਜੀਤ ਚਾਚੋਕੀ ਅਤੇ ਜੀਤਾ ਪੰਡਵਾ ਨੇ ਹਾਜ਼ਰੀ ਦਰਜ ਕਰਵਾਈ। ਇਸ ਦੌਰਾਨ ਸਕੂਲ ਦੇ ਨੌਵੀਂ ਜਮਾਤ ਦੇ ਨਵੇਂ ਦਾਖਲ ਹੋਏ ਇੱਕ ਲੋੜਵੰਦ ਤੇ ਹੋਣਹਾਰ ਵਿਦਿਆਰਥੀ ਨੂੰ ਨਵੀਂ ਵਰਦੀ, ਸਕੂਲ ਬੈਗ, ਸਟੇਸ਼ਨਰੀ ਅਤੇ ਆਉਣ ਜਾਣ ਲਈ ਨਵਾਂ ਸਾਈਕਲ ਭੇਂਟ ਕੀਤਾ ਗਿਆ। ਅਖੀਰ ਵਿੱਚ ਸਭਾ ਦੇ ਸਰਪ੍ਰਸਤ ਅਵਤਾਰ ਸਿੰਘ ਮੰਡ ਨੇ ਸਭਾ ਵੱਲੋਂ ਕੀਤੇ ਜਾ ਰਹੇ ਸਮਾਜ ਸੇਵੀ ਕੰਮਾਂ ਦੀ ਜਾਣਕਾਰੀ ਦਿੱਤੀ ਅਤੇ ਆਏ ਹੋਏ ਸਾਰੇ ਪਤਵੰਤਿਆਂ ਦਾ ਧੰਨਵਾਦ ਕੀਤਾ। ਇਸ ਮੌਕੇ ਸਭਾ ਦੇ ਮੀਤ ਪ੍ਰਧਾਨ ਰਵਿੰਦਰ ਸਿੰਘ ਰਾਏ, ਗੁਰਦੀਪ ਸਿੰਘ ਕੰਗ, ਸਾਹਿਬਜੀਤ ਸਾਬੀ, ਨਰਿੰਦਰ ਸੈਣੀ, ਮਨਦੀਪ ਬਾਸੀ, ਗੁਰਸ਼ਰਨ ਬਾਸੀ, ਰਕੇਸ਼ ਕੋਸ਼ੜ, ਜਗਜੀਤ ਸੇਠ, ਜਸ਼ਨ ਮਹਿਰਾ, ਸਕੂਲ ਸਟਾਫ ਵਰਿੰਦਰ ਸ਼ਰਮਾ, ਮਨਜੀਤ ਕੌਰ, ਦੀਪਕ ਸਹਿਗਲ, ਮਨੋਹਰ ਸਿੰਘ ਤਲਵਾੜ, ਰਵਿੰਦਰ ਸਿੰਘ, ਕੁਲਵਿੰਦਰ ਕੌਰ ਆਦਿ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
International Director Foreign Affair, Association of Lions Club International। ਅੱਜ ਸਰਬ ਨੌਜਵਾਨ ਸਭਾ ਵੱਲੋਂ ਇੱਕ ਜ਼ਰੂਰਤਮੰਦ ਬੱਚੇ ਨੂੰ ਸਾਈਕਲ ਅਤੇ ਉਸ ਦੀ ਫੀਸ ਦੇ ਕੇ ਇਸ ਸਕੂਲ ਦੇ ਵਿੱਚ, ਗਵਰਨਮੈਂਟ ਸਕੂਲ ਦੇ ਵਿੱਚ ਉਸ ਨੂੰ ਭਰਤੀ ਕਰਾਇਆ ਹੈ। ਨਾਲ ਉਸ ਨੂੰ ਬੁੱਕਸ ਤੇ ਬੈਗ ਵੀ ਦਿੱਤਾ ਗਿਆ ਹੈ। ਸੋ ਅਸੀਂ ਇਹ ਦੇ ਸੋ- ਦੇਖਦੇ ਹਾਂ ਵੀ ਜਿਹੜਾ ਬੱਚਾ ਇੱਥੇ ਇੰਨੀ ਮੁਸ਼ੱਕਤ ਕਰਕੇ ਆਇਆ ਹੈ, ਨਾਲ ਦੇ ਪਿੰਡ ਤੋਂ ਆਇਆ ਹੈ, ਤਾਂ ਉਹ ਇੱਥੇ ਅੱਛੀ ਸਿੱਖਿਆ ਪ੍ਰਾਪਤ ਕਰਕੇ ਇਸ ਸਕੂਲ ਦਾ ਨਾਮ, ਆਪਣੇ ਸ਼ਹਿਰ ਦਾ ਨਾਮ, ਆਪਣੇ ਦੇਸ਼ ਦਾ ਨਾਮ ਉੱਚਾ ਰੋਸ਼ਨ ਕਰੇ। ਸੋ ਅਸੀਂ ਅ, ਸਰਬ ਨੌਜਵਾਨ ਸਭਾ ਵੱਲੋਂ ਇੱਥੇ ਸਕੂਲ ਦੀ ਸਾਡੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਦਾ ਵੀ ਧੰਨਵਾਦੀ ਹਾਂ ਕਰਦੇ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਉਸ ਬੱਚੇ ਨੂੰ ਐਡਮਿਸ਼ਨ ਦਿੱਤੀ ਹੈ। ਤੇ ਜੇ ਹੋਰ ਵੀ ਕਿਸੇ ਬੱਚੇ ਨੂੰ ਇਸ ਤਰ੍ਹਾਂ ਦੀ ਜ਼ਰੂਰਤ ਹੋਵੇ ਤੇ ਸਾਡੀ ਸਭਾ ਹਰ ਵੇਲੇ ਤਿਆਰ ਖੜੀ ਰਹੇਗੀ। ਮੈਂ ਇਸ ਦੇ ਨਾਲ ਹੀ ਇੱਕ ਵਾਰੀ ਫੇਰ ਸਮੂਹ ਦੀ ਸਕੂਲ ਦੀ ਸਾਰੀ ਮੈਨੇਜਮੈਂਟ ਦਾ ਤੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਸੀਨੀਅਰ ਸੈਕੰਡਰੀ ਸਕੂਲ ਫਗਵਾੜਾ ਬॉय, ਜੋ ਕਿ ਹੁਣ ਐਸਓਈ ਫਗਵਾੜਾ ਦੇ ਨਾਮ ਤੋਂ ਜਾਣਿਆ ਜਾਂਦਾ ਹੈ, ਉਹਦੇ ਵਿੱਚ ਸਰਵ ਸਿੱਖ ਨੌਜਵਾਨ ਸਭਾ ਤੋਂ ਸੁਖਵਿੰਦਰ ਜੀ ਆਏ। ਉਹਨਾਂ ਨੇ ਸਾਡੀ ਇੱਕ ਰਿਕੁਐਸਟ ਤੇ ਇੱਕ ਬੱਚਾ ਜਿਹਦੇ ਫਾਦਰ ਨਹੀਂ ਹਨ, ਉਹਨੂੰ ਸਾਈਕਲ ਭੇਂਟ ਕੀਤੀ, ਉਸ ਨੂੰ ਬਸਤਾ ਦਿੱਤਾ, ਉਸ ਨੂੰ ਵਰਦੀ ਦਿੱਤੀ।
ਸਿਰਫ ਇੱਕ ਰਿਕੁਐਸਟ ਤੇ ਉਹਨਾਂ ਨੇ ਸਾਡੀ ਗੱਲ ਮੰਨੀ ਤੇ ਆਪਣੇ ਵੱਲੋਂ ਵੱਧ ਤੋਂ ਵੱਧ ਕਰਕੇ ਗਏ ਤੇ ਇਹ ਵੀ ਕਮਿਟ ਕਰਕੇ ਗਏ ਕਿ ਅੱਗੇ- ਅੱਗੇ ਤੋਂ ਅਗਰ ਹੋਰ ਕੋਈ ਬੱਚੇ ਇੱਦਾਂ ਦੇ ਹੋਣਗੇ ਤਾਂ ਸਾਨੂੰ ਦੱਸਿਆ ਜਾਵੇ, ਤਾਂ ਅਸੀਂ ਹਰ ਵੇਲੇ ਉਹਨਾਂ ਦੀ ਮਦਦ ਲਈ ਤਿਆਰ ਹਾਂ। ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਦੇ ਆਭਾਰੀ ਹਾਂ ਕਿ ਉਹਨਾਂ ਨੇ ਸਾਡੀ ਗੱਲ ਰੱਖੀ।